ਸਦੀਆਂ ਮਸਲਿਮ ਜੀ ਜੁਟੇ ਹੋਏ ਆ ਐਸਟਪੀਸੀ ਸਾਰੀਆਂ ਅਥਾਰਟੀਆਂ ਦਾ ਇੰਟਰਜਾ ਹੁਣੇ ਤਾਲਦੇ ਨਾਲ ਹੀ ਸਿਕਿਉਰਿਟੀ ਅਰੇਂਜਮੈਂਟ ਜਿਹੜੇ ਆ ਗੋਪਨ ਟੈਂਪਲ ਜਿਹੜਾ ਹਰਦਵਾਲਾ ਦੇ ਅੰਦਰ ਵੀ ਠੀਕ ਨਹੀਂ ਕੋਈ ਸੁਰੱਖਿਆ ਜਿਹੜੇ ਐਸਟਪੀਸੀ ਟਾਸਕ ਫੋਰਸ ਦੇ ਸਹਿਯੋਗ ਨਾਲ ਉਹਦੀ ਵੀ ਪੂਰੀ ਸੁਰੱਖਿਆ ਜਿਹੜੀਆਂ ਹੋ ਦਾ ਨਾਮ ਹੈ ਐਸਟਪੀਸੀ ਲੈਵਲ ਦੇ ਅਫਸਰਾਂ ਸਾਰੇ ਚਾਪਦੇ ਉਹਦੇ ਔਰ ਜਿਹੜੀ ਕਾਮਪੋਸਿਸ਼ਨਸ ਕੋਡ ਐਸ ਜਿਹੜਾ ਆਪਾਂ ਜੀਓ ਵੀ ਦੇ ਹਲਕਾ ਕੀ ਜੀਆ ਇਸ ਕੋ ਲਾਗਾ ਕੋਈ ਪ੍ਰੋਫੈਸ਼ਨਲਟੀ ਸਾਡੀ ਜਿਹੜਾ ਸਪੈਸ਼ਲ ਰਿਪੋਰਟ ਜੀ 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 ਸਾਡੀ ਆਪਣੀ ਸਵੈਤਨੀ ਦੀ ਹੈ ਜਿਹੜੀ ਰਾਜ ਪੁਲਿਸ ਦੁਆਰਾ ਫੋਸਟ ਕੀਤਾ ਗਿਆ ਮੈਂ ਤੁਹਾਡੇ ਮਾਧਮ ਨਾਲੇ ਸਾਰੇ ਸਰਦਾਰੂਆਂ ਨੂੰ ਇਹ ਦੇਣਾ ਚਾਹੁੰਦਾ ਕਿ ਅਸੀਂ ਬਹੁਤ ਦੇ ਨੂੰ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਜਿਹੜੀ

और ये जोड़े तो पता है साइबर स्पेस बड़ी वास्ट स्पेस है ये बहुत तरह से टैक्नोलॉजी यूज की जाती है बहुत सारिया फॉरन बेस कंपनी जीडिया केवल रिप्लाई वगैरह जो अंग लग जाता और जो कंटेंट्स ने हम तक की मेल जी आई हैई आर कर चुकी हैं मेनली कंटेंट सदर स्टेट जो उन्होंने बारे है बेसिकली तमिलनाडु बारे ज्यादा गलत है पोलिटिकल पार्टी बारे गई जा रही है उतों के कुछ जो इंसीडेंट्स ने ਇਹ ਲਿੰਕ ਭੇਜ ਦਿਓ ਕਿਹਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਬੇਨਾ ਦੇ ਵਿੱਚ ਚਾਰਟ ਹੈ ਕੀਤਾ ਜਾਂਦਾ ਪਰ ਇਹ ਕਹਿੰਦਾ ਹੈ ਬਹੁਤ ਬਾਰੇ ਜਿਹੜਾ ਥੋੜਾ ਜਿਹਾ ਕਰਕੇ ਉਸ ਨਾਲ ਇਹ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਜਿਹੜੇ ਜੋ ਵੇਅ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪੀ ਵੇਅ ਕਰਕੇ ਅਟੈਨਸ਼ਨ ਸਿੰਪਲੀ ਤਰ੍ਹਾਂ ਕਿਉਂਕਿ ਉਹ ਸੀਧਾ ਬਾਰੇ ਹੈ ਪਰ ਅਸਲੀ ਨੂੰ ਬਹੁਤ ਸੀਰੀਅਸਲੀ ਲਿਆ ਔਰ ਤਸ਼ਵੀਰ ਮਸੀਹਤਲੇ ਹੋਏ ਸਾਡੀ ਜਿਹੜੀ ਆ ਉਹ ਸੈਂਟਰਲ ਜੈਂਸਿਸ ਦੀ ਸੈਟਅਪ ਨਾ ਇਸ ਹਸਟ ਐਸਟੀ ਐਕਸਾਈਟਰ ਪ੍ਰਾਈਮਰੀ ਦੀ ਸੈਟਅਪ ਨਾ ਅਸੀਂ ਰਿਕਰਬਾਦ ਪਹੁੰਚੇ ਜਿਹੜੀ ਸਾਡਾ ਪ੍ਰੋਜੈਕਟ ਸੀਗੀ ਉਹਦੇ ਚ ਕੰਮ ਕੀਤਾ ਜਾ ਰਿਹਾ ਸ਼ੁਭਮ ਗੁਮੇ ਨਾਮ ਦਾ ਇੱਕ ਸਾਫਟਵੇਅਰ ਇੰਜੀਨੀਅਰ ਹੈ ਉਹ ਅਸੀਂ ਗਰਾਉਂਡ ਆਫ ਕੀਤਾ ਉਹਦੀ ਡਿਟੇਲਸ ਕੁਝ ਦਿੱਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਆ ਲੈਪਟਾਪ ਤੇ ਫੋਨ ਉਹ ਵੀ ਕੰਮ ਵਿੱਚ ਲੱਗੇਗੇ اور یہ کی پلیٹیشن ہے وہ اہ ڈیٹا بھی ہے کیا اور بہت تھو کمپنیز کام کر رہی ہیں بٹ اجے اس تے اسی کہہ سکتے ہیں صرف پارشل سکسس ہوئی ہے کیونکہ یہ نہیں دلتا فُل اینڈ پوائنٹ نہیں ہوتا ابھی انفارمیشن ہے باقی اونی ہے کمپنیز کو سروس پرووائڈرز کو تھو دے کام کر رہے ہیں بٹ ٹریپسٹ میライズ تھو اس بندے وچ ਇੱਕ ਜਿਹੜੀ ਇਨਵੈਸਟੀਗੇਸ਼ਨ ਵੀ ਖਤਮ ਹੋ ਚੁੱਕੀ ਹੈ ਸੋ ਮੈਂ ਸਾਰਿਆਂ ਨੂੰ ਗੁਦਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ ਤੁਹਾਨੂੰ ਐਵਰੀਡੇ ਮੈਂ ਅਪਡੇਟ ਕਰਦਾ ਰਹੀ ਹਾਂ ਔਰ ਸਾਡੇ ਵੱਲੋਂ ਕੋਈ ਰੁਚੀ ਚੇਂਜ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕਦੀ ਹੈ ਬਾਤ ਕੀਤੀ ਜਾਂਦੀ ਹੋਵੇ ਸੋ ਆਪਾਂ ਹਿਊਮਰਸ ਤੋਂ ਵੀ ਥੋੜਾ ਸੁਚੇਤ ਵੀ ਰਹਿਣਾ ਤੇ ਮੈਂ ਸੰਤਾਨ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਰੰਦੇ ਆਪਾਂ ਸਾਰੇ ਲਗਪਸਟ ਹੁੰਨੇ ਹਾਂ ਸਮੇਂ ਬਾਰੇ ਔਰ ਬ੍ਰੇਕ ਤੋਂ ਜਲਦੀ ਮਿਲ ਕੇ ਔਰ ਸਾਰੀ ਜਾਣਕਾਰੀ ਸ਼ੇਅਰ ਕੀਤੀ ਜਾਉਗੀ ਉਸਨੇ ਸਾਰਾ ਟ੍ਰਾਂਸਫਰ ਰੂਟੀ ਵਰਤਿਆ ਕੀਤਾ ਜਾ ਰਿਹਾ ਹੈ